ਮੈਚ ਬਾਰੇ ਅ, ਪੁੱਛ ਰਹੇ ਨੇ ਵਾਰ-ਵਾਰ।
ਹਾਂਜੀ।
ਦੇਖੋ ਮੈਚ ਸਰ, ਅ, ਪਤਾ ਕੀ ਹੈ, ਅ, ਗੱਲ ਇਹ ਹੈ ਕਿ ਅਸਲ ਦੇ ਵਿੱਚ ਅ, ਜਿਹੜੀ ਚੀਜ਼ ਤੁਸੀਂ ਉਹ ਪੁੱਛਣਾ ਚਾਹੁੰਦੇ ਹੋ ਵੀ ਜਾਂ ਮੇਰੇ ਤੋਂ ਕਹਾਉਣਾ ਚਾਹੁੰਦੇ ਹੋ ਉਹੀ ਕਿ ਪੰਜਾਬੀਆਂ ਨੇ ਬੱਲੇ ਬੱਲੇ ਕਰਵਾਈ ਆ। ਨੋ ਡਾਊਟ ਬਾਈ, ਅਭਿਸ਼ੇਕ ਹੈ ਜਿਹੜਾ, ਉਹਦੇ ਬਾਰੇ ਮੈਂ ਲਿਖਿਆ ਵੀ ਸੀਗਾ ਪਿਛਲੇ ਸਮੇਂ ਦੇ ਦੌਰਾਨ ਕਿ ਉਹ ਬੜਾ ਡੇਅਰ ਬੱਲੇਬਾਜ਼ ਹੈ, ਦਲੇਰ ਬੰਦਾ ਹੈ।
ਹੂੰ ਜੀ।
ਕ੍ਰਿਕਟ ਦੇ ਵਿੱਚ ਦਲੇਰੀ ਇਸੇ ਤਰ੍ਹਾਂ ਹੀ ਕੰਮ ਕਰਦੀ ਹੈ ਜਿਵੇਂ ਮਤਲਬ ਆਪਾਂ ਨਿੱਜੀ ਜ਼ਿੰਦਗੀ 'ਚ ਦਲੇਰੀ ਦਾ ਫਾਇਦਾ ਵੀ ਹੁੰਦਾ, ਕਈ ਵਾਰ ਨੁਕਸਾਨ ਵੀ ਹੁੰਦਾ, ਪਰ ਜਿਹੜੀ ਅੱਜ ਦੀ ਕ੍ਰਿਕਟ ਹੈ ਉਹਦੇ 'ਚ ਦਲੇਰੀ ਬਹੁਤ ਕੰਮ ਦਿੰਦੀ ਹੈ।
ਹੂੰ
ਦਲੇਰੀ ਦਾ ਮਤਲਬ ਇਹ ਹੁੰਦਾ ਕਿ ਅ, ਹਾਲਾਤ ਜਿਸ ਤਰ੍ਹਾਂ ਦੇ ਮਰਜ਼ੀ ਹੋਣ, ਸਾਹਮਣੇ ਕੌਣ ਹੈ ਕੋਈ ਫਰਕ ਨਹੀਂ ਪੈਂਦਾ, ਠੋਕਮ ਠੋਕ ਹੀ ਚੱਲੂ ਕੰਮ।
ਜੀ। ਹੂੰ
ਜਿਵੇਂ ਅ, ਵਰਿੰਦਰ ਸਹਿਵਾਗ ਸੀ, ਉਹਨੂੰ ਕੋਈ ਫਰਕ ਨਹੀਂ ਸੀ ਪੈਂਦਾ, ਸੌ ਤੇ ਆ ਰਹੀ ਹੈ, ਡੇਢ ਸੌ ਤੇ ਆ ਰਹੀ ਹੈ, ਅ, ਘੁੰਮ ਰਹੀ ਹੈ, ਬਸ ਉਹ ਤਾਂ ਰੇਲ ਬਣਾਉਂਦਾ ਸੀ, ਠੀਕ ਹੈ ਨਾ ਜੀ, ਉਹਦਾ ਇੱਕ ਅੰਦਾਜ਼ ਸੀਗਾ।
ਹੂੰ ਜੀ।
ਤਾਂ ਗੱਲ ਇਹ ਆ ਕਿ ਇਸੇ ਤਰ੍ਹਾਂ ਅਭਿਸ਼ੇਕ ਦਾ ਜਿਹੜਾ ਟੈਲੈਂਟ ਹੈ ਉਹ ਬਹੁਤ ਹੀ ਤਕੜਾ ਟੈਲੈਂਟ ਹੈ, ਠੀਕ ਹੈ ਜੀ।
ਹੂੰ
ਸ਼ੁਭਮਨ ਗਿੱਲ, ਉਹਦੇ ਬਾਰੇ ਤੇ ਕਹਿਣਾ ਹੀ ਕੀ ਹੈ, ਉਹ ਤਾਂ ਕਲਾਸ ਆ ਬੰਦਾ ਦੀ, ਠੀਕ ਹੈ ਨਾ ਜੀ।
ਜੀ। ਕਲਾਸ, ਬਿਲਕੁਲ।
ਸੋ ਇਸ ਕਰਕੇ ਅਰਸ਼ਦੀਪ ਨੇ ਵੀ ਅਚੀਵਮੈਂਟ ਅਚੀਵਮੈਂਟ ਹਾਸਲ ਕੀਤੀ ਹੈ, ਸੌ ਵਿਕਟਾਂ ਲਈਆਂ ਨੇ ਟੀ ਟਵੰਟੀ ਦੇ ਵਿੱਚ।
ਹੂੰ ਹੂੰ
ਸੋ ਇਸ ਵੇਲੇ ਮੈਂ ਅੱਗੇ ਕਿਹਾ ਸੀ, ਮੈਨੂੰ ਪਤਾ ਨਹੀਂ ਕਿਉਂ ਅਹ, ਮਤਲਬ ਕਿ ਇਹਨਾਂ ਮੈਚਾਂ ਦਾ ਮਜ਼ਾ ਜਿਹਾ ਨਹੀਂ ਆ ਰਿਹਾ। ਉਹਦਾ ਇੱਕ ਵੱਡਾ ਕਾਰਨ ਹੈ ਕਿ ਭਾਰਤ ਦਾ ਜਿਹੜਾ ਇਸ ਵੇਲੇ ਦਾ ਸਕੁਐਡ ਹੈ, ਇਸ ਵੇਲੇ ਦੀ ਟੀਮ ਹੈ, ਉਹ ਲੰਕਾ ਨਾਲ ਤੇ ਭਾਵੇਂ ਮਾੜਾ ਮੋਟਾ ਕੰਮ ਅੜੇ, ਪਾਕਿਸਤਾਨ ਤੇ ਬਿਲਕੁਲ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਔਨ ਪੇਪਰ ਇਹਨਾਂ ਦੇ ਮੁਕਾਬਲੇ ਕਮਜ਼ੋਰ ਟੀਮ ਹੈ, ਕਿਉਂਕਿ ਨਾ ਉਹਦੇ ਚ ਰਿਜ਼ਵਾਨ ਆ, ਨਾ ਉਹਦੇ ਚ ਆਜ਼ਮ ਆ, ਠੀਕ ਹੈ ਜੀ, ਉਹ ਕੱਲਾ ਲੈ ਦੇ ਕੇ ਅਫਰੀਦੀ ਆ ਉਹਨਾਂ ਦੇ ਕੋਲ।
ਜੀ। ਹੂੰ ਹੂੰ ਜੀ।
ਠੀਕ ਹੈ, ਮੁੰਡੇ ਨਵੇਂ ਹੈਗੇ, ਟੈਲੈਂਟਡ ਮੁੰਡੇ ਹੈਗੇ ਉਹਨਾਂ ਦੇ ਵੀ, ਪਰ ਇਹ ਜਿਹੜੀ ਅ, ਆਪਣੇ ਭਾਰਤ ਵਾਲਿਆਂ ਦੀ ਟੀਮ ਆ ਨਾ, ਇੰਡੀਆ ਵਾਲਿਆਂ ਦੀ, ਇਹ ਕੀ ਆ ਕਿ ਟੀ ਟਵੰਟੀ ਦਾ ਹੁਣ ਇੱਕ ਤਰ੍ਹਾਂ ਨਾਲ ਨੈਸ਼ਨਲ ਗੇਮ ਬਣੀ ਪਈ ਆ ਇੰਡੀਆ ਦੇ ਵਿੱਚ।
ਹੂੰ ਜੀ। ਹੂੰ
ਇੰਨਾ ਟੈਲੈਂਟ ਆ, ਇੰਨਾ ਮੁਕਾਬਲਾ ਹੈ, ਤੇ ਉਹਦੇ ਵਿੱਚ ਜਦੋਂ ਇਹ ਨਿਕਲਦੇ ਆ ਬਈ ਮੁੰਡੇ, ਤਾਂ ਫਿਰ ਹੰਢ ਕੇ ਨਿਕਲਦੇ ਆ, ਹਾਂਜੀ ਹਾਂਜੀ ਬਿਲਕੁਲ।
ਹੂੰ ਉਹਨੀ ਟੱਕਰ ਨਹੀਂ ਬਣਦੀ, ਮੁਕਾਬਲਾ ਉਹਨਾਂ ਬਣਦਾ ਨਹੀਂ, ਇਸੇ ਕਰਕੇ ਥੋੜ੍ਹਾ ਜਿਹਾ।
ਮੈਨੂੰ ਕੰਮ ਨਾ ਅਹ, ਜਾਪਿਆ ਕਿ ਭਾਰਤ ਪਾਕਿਸਤਾਨ ਦਾ ਤਾਂ ਖਾਸ ਤੌਰ ਤੇ ਵੀ ਬੜਾ ਫਰਕ ਹੈ ਦੋਨਾਂ ਟੀਮਾਂ ਦਾ ਜੀ।
ਹੂੰ ਜੀ ਜੀ ਮਿੰਟੂ ਜੀ, ਖੈਰ ਅ, ਸ਼ੁਕਰੀਆ ਤੁਹਾਡਾ, ਬਹੁਤ ਮਿਹਰਬਾਨੀ, ਮਿਹਰਬਾਨੀ ਦੋਸਤੋ ਤੁਹਾਡੀ। ਤੇ ਅਮਰੀਕਨ ਪੇਂਡੂ ਜੀ, ਤੁਹਾਡਾ ਵੀ ਸਵਾਗਤ ਹੈ, ਜਿਹੜੇ ਆਪਾਂ ਨੂੰ ਸੁਣ ਰਹੇ ਨੇ ਯੂ ਐਸ ਏ ਤੋਂ ਜੀ, ਤੁਹਾਡਾ ਵੀ ਸਵਾਗਤ, ਬਹੁਤ ਮਿਹਰਬਾਨੀ।